ਪਿਆਰੇ ਸਰੋਤਿਓ, ਮੈਂ Dr. Malkeet Singh patti. ਅੱਜ ਆਪਾਂ ਗੱਲ ਕਰਾਂਗੇ ਜਿਗਰ ਦੇ ਬੇਸਿਕ ਜੋ ਫੰਕਸ਼ਨ ਨੇ ਜਾਂ ਉਹਦਾ ਅਨਾਟਮੀਕਲ ਸਟਰਕਚਰ ਹੈਗਾ, ਢਾਂਚਾ, ਉਸ ਬਾਰੇ ਥੋੜ੍ਹੀ ਤੁਹਾਨੂੰ ਇੰਟਰੋਡਕਸ਼ਨ ਕਰਵਾਵਾਂਗੇ। ਫਿਰ ਅਸੀਂ ਲਿਵਰ ਦੀਆਂ ਬਿਮਾਰੀਆਂ ਬਾਰੇ ਵੀ ਲੜੀ ਸ਼ੁਰੂ ਕਰਾਂਗੇ ਕਿ ਲਿਵਰ ਨੂੰ ਅਸੀਂ ਕਿਵੇਂ ਤੰਦਰੁਸਤ ਰੱਖ ਸਕਦੇ ਹਾਂ ਅਤੇ ਸਾਡਾ ਲਿਵਰ ਕਿਸ ਤਰ੍ਹਾਂ ਦਾ ਖਾਣਾ ਖਾ ਕੇ ਅਸੀਂ ਲਿਵਰ ਨੂੰ ਤੰਦਰੁਸਤ ਰੱਖ ਸਕਦੇ ਹਾਂ, ਬਿਮਾਰ ਹੋਣ ਤੋਂ ਬਚਾ ਸਕਦੇ ਹਾਂ। ਥੋੜ੍ਹੀ Basic introduction ਉਹਨਾਂ ਸਾਰਿਆਂ ਦੀ ਦੇਵਾਂਗੇ। ਹੁਣ ਜਿਗਰ ਤੁਹਾਡੇ ਸਰੀਰ ਦੇ ਸੱਜੇ ਪਾਸੇ ਸਥਿਤ ਹੁੰਦਾ ਹੈ, ਯਾਨੀ ਕਿ ਸਾਡੇ ਸਰੀਰ ਦੇ ਸੱਜੇ ਵਾਲੇ ਪਾਸੇ ਜਿਗਰ ਪਿਆ ਹੁੰਦਾ ਹੈ। ਇਹ ਅੰਗ ਪਸਲੀ ਦੇ ਪਿੰਜਰੇ ਦੇ ਹੇਠਾਂ, ਜੋ ਸਾਡੀਆਂ ਯਾਨੀ ਕਿ ਰਿਬਸ ਨੇ, ਉਹਨਾਂ ਦੇ ਪਿੰਜਰੇ ਕੇਸ ਬਣਿਆ ਹੁੰਦਾ, ਉਹਦੇ ਹੇਠਾਂ ਪੇਟ ਅਤੇ ਗੁਰਦੇ ਦੇ ਉੱਪਰ ਅਤੇ ਪੇਟ ਦੇ ਵਿੱਚ ਸਾਡੇ ਵਿੱਚ ਜਿਹੜਾ ਸਥਿਤ ਹੁੰਦਾ। ਜਿਗਰ ਕਿਸੇ ਵੀ ਲਿੰਗ ਦੇ ਲੋਕਾਂ ਵਿੱਚ ਇੱਕ ਜਗ੍ਹਾ 'ਤੇ ਸਥਿਤ ਹੁੰਦਾ, ਯਾਨੀ ਕਿ ਚਾਹੇ ਮਰਦ ਹੋਣ ਜਾਂ ਔਰਤ ਹੋਣ, ਉਹਨਾਂ ਦੀ ਇੱਕ ਹੀ ਜਗ੍ਹਾ ਦੇ ਉੱਪਰ ਸਥਿਤ ਹੁੰਦਾ। ਅਲੱਗ ਅਲੱਗ ਜਿਹੜੇ ਬਾਡੀ ਦੇ, ਕੋਈ ਇਹ ਨਹੀਂ ਹੁੰਦਾ ਕਿ ਕਿਸੇ ਦੇ ਲੈਫਟ, ਕਿਸੇ ਦੇ ਰਾਈਟ। ਕੁਛ ਲੋਬਸ ਦਾ ਫਰਕ ਪੈ ਜਾਂਦਾ ਸਰੀਰ ਦੇ ਸਟਰਕਚਰ ਦਾ ਕਰਕੇ। ਅਤੇ ਮਰਦਾਂ ਦੇ ਵਿੱਚ ਥੋੜ੍ਹਾ ਵਜ਼ਨ ਜਿਹੜਾ ਨਾ ਲਿਵਰ ਦਾ ਔਰਤ ਦੇ ਮੁਕਾਬਲੇ ਜ਼ਿਆਦਾ ਹੁੰਦਾ। ਹੁਣ ਲਿਵਰ ਫੰਕਸ਼ਨ ਜਿਹੜੇ ਆ, ਉਹਨਾਂ ਨੂੰ ਸਾਡੇ ਸਰੀਰ ਦੇ ਜਿਹੜੇ ਫੰਕਸ਼ਨ ਨੂੰ ਬਣਾਈ ਰੱਖਣਾ ਬਹੁਤ ਮਹੱਤਵਪੂਰਨ ਹੁੰਦਾ, ਕਿਉਂਕਿ ਲਿਵਰ ਦਾ ਬਹੁਤ ਵੱਡਾ ਰੋਲ ਹੁੰਦਾ ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ। ਜਿਵੇਂ ਕਿ ਸਾਡੇ ਪਾਚਨ ਆ ਜਾਂ ਕੋਈ ਸਾਡੇ ਸਰੀਰ ਦੇ ਵਿੱਚ ਪਾਚਨ ਵਾਲੀਆਂ ਜਿਹੜੀਆਂ ਕਿਰਿਆਵਾਂ ਚੱਲਣੀਆਂ, ਖਾਧਾ ਪੀਤਾ ਹਜ਼ਮ ਹੋਣਾ, ਪੋਸ਼ਣ ਆ, ਪ੍ਰੋਸੈਸਿੰਗ ਆ, ਜਾਂ ਕੋਈ ਰਹਿੰਦ ਖੂੰਹਦ ਦੀ ਨੂੰ ਬਾਹਰ ਕੱਢਣ ਦੇ ਵਿੱਚ ਵੀ ਭੂਮਿਕਾ ਨਿਭਾਉਂਦਾ ਹੈ ਮੁੱਖ ਤੌਰ ਦੇ ਉੱਪਰ। ਇਹ ਡਿਟੋਕਸੀਫਾਇਰਸ ਬਹੁਤ ਵੱਡਾ ਸਾਡੀ ਬੋਡੀ ਦੇ ਵਿੱਚ ਅਗਰ ਸਭ ਤੋਂ ਵੱਡਾ ਆਪਣੇ ਆਪ ਨੂੰ ਜਾਂ ਸਾਡੇ ਸਰੀਰ ਨੂੰ ਡਿਟੋਕਸੀਫਾਈ ਕਰਨ ਵਾਲਾ ਔਰਗਨ ਹੈਗਾ ਤਾਂ ਉਹ ਲਿਵਰ ਆ। ਇਸ ਕਰਕੇ ਲਿਵਰ ਨੂੰ ਤੰਦਰੁਸਤ ਰੱਖਣਾ ਬਹੁਤ ਜ਼ਰੂਰੀ ਹੈ। ਅਸੀਂ ਖੁਰਾਕਾਂ ਬਾਰੇ ਵੀ ਗੱਲ ਕਰਾਂਗੇ ਕਿ ਕਿਹੜੀ ਕਿਹੜੀ ਖੁਰਾਕ ਜਿਹੜੀ ਉਹ ਲਿਵਰ ਨੂੰ ਤੰਦਰੁਸਤ ਰੱਖ ਸਕਦੀ ਹੈ। ਹੁਣ ਜਿਗਰ ਜਿਹੜਾ ਵਾ ਸਾਡੇ ਸਰੀਰ ਦੇ ਸੱਜੇ ਪਾਸੇ ਹੁੰਦਾ। ਜਿਗਰ ਡਾਇਫਰਾਮ ਬੋਲਦੇ ਹਾਂ ਜਿਹਨੂੰ ਅਸੀਂ, ਦੇ ਹੇਠਾਂ ਪਾਇਆ ਜਾਂਦਾ ਹੈ। ਵੱਡੀ ਮਾਸਪੇਸ਼ੀ ਜੋ ਛਾਤੀ ਨੂੰ ਪੇਟ ਤੋਂ ਵੱਖ ਕਰਦੀ ਹੈ, ਯਾਨੀ ਕਿ ਉਹ ਮਸਲ ਜੋ ਸਾਡੀ ਛਾਤੀ ਅਤੇ ਪੇਟ, ਚੈਸਟ ਅਤੇ ਅਬਡੋਮਨ ਨੂੰ ਵੱਖ ਕਰਦੀ ਹੈ।
ਇਹ ਸੁਰੱਖਿਆ ਵਾਲੀਆਂ ਪਸਲੀਆਂ ਦੇ ਪਿੱਛੇ, ਯਾਨੀ ਕਿ ਜੋ ਪਸਲੀਆਂ ਹੁੰਦੀਆਂ ਨੇ ਸਾਡੀਆਂ, ਰਿਬਸ ਨੇ, ਉਹ ਪ੍ਰੀਵੈਂਟ ਕਰਕੇ ਰੱਖਦੀਆਂ ਇਹਨੂੰ ਚੋਟ ਵਗੈਰਾ ਤੋਂ ਕਿ ਕੋਈ ਬਾਹਰੋਂ ਸੱਟ ਨਾ ਲੱਗੇ। ਇਹ ਉਹਨਾਂ ਦੇ ਪਿੱਛੇ ਹੁੰਦਾ। ਜਿਗਰ ਦਾ ਜਿਹੜਾ ਹੇਠਲਾ ਹਿੱਸਾ ਵਾ, ਉਹ ਪਸਲੀ ਦੇ ਪਿੰਜਰੇ ਦੇ ਹੇਠਾਂ ਤੱਕ ਫੈਲਿਆ ਹੁੰਦਾ, ਯਾਨੀ ਕਿ ਜਿੱਥੇ ਆਣ ਕੇ ਸਾਡੀ ਪਸਲੀ ਸੱਜੇ ਪਾਸੇ ਦੀ ਖਤਮ ਹੁੰਦੀ ਨਾ, ਉਦੋਂ ਥੱਲੇ ਤੱਕ ਵੀ ਸਾਡਾ ਜਿਗਰ ਆਇਆ ਹੁੰਦਾ। ਤੁਸੀਂ ਕਿਤੇ ਦੇਖਿਆ ਹੋਵੇਗਾ ਕਿ ਡਾਕਟਰ ਲੋਕ ਜਦੋਂ ਐਗਜ਼ਾਮਨ ਕਰਦੇ ਨੇ ਤਾਂ ਉਹ ਉਸ ਜਗ੍ਹਾ ਦੇ ਉੱਪਰ ਟੱਚ ਕਰਕੇ ਦੇਖਦੇ ਨੇ ਕਿ ਥੱਲਿਓਂ ਕੋਈ ਪੇਨ ਵਗੈਰਾ ਤਾਂ ਨਹੀਂ ਹੋ ਰਹੀ, ਜਾਂ ਜਿਗਰ ਦਾ ਸਾਈਜ਼ ਤਾਂ ਨਹੀਂ ਵਧਿਆ ਹੋਇਆ, ਜਾਂ ਗਾਲ ਬਲੈਡਰ ਦੀ ਕੋਈ ਮੁਸ਼ਕਲ ਤਾਂ ਨਹੀਂ ਹੈਗੀ। ਹੁਣ ਜਿਗਰ ਦੀਆਂ ਦੋ ਲੋਬਸ ਹੁੰਦੀਆਂ ਨੇ। ਹਰੇਕ ਲੋਬਸ ਦੇ ਵਿੱਚ 8-8 ਖੰਡ ਹੁੰਦੇ, ਯਾਨੀ ਕਿ ਹਿੱਸੇ ਹੁੰਦੇ ਨੇ ਉਹਦੇ। ਉਹ ਜਿਹੜਾ ਵੱਡਾ ਲੋਬ ਸੱਜੇ ਪਾਸੇ, ਅਤੇ ਲੋਬ ਦੇ ਵਿੱਚ ਫਿਰ ਛੋਟੀਆਂ ਛੋਟੀਆਂ ਟਿਊਬਾਂ ਦੇ ਬਣੇ ਹੁੰਦੇ ਨੇ। ਉਹਨਾਂ ਦੇ ਵਿੱਚ ਇੱਕ ਡੈਕਟਸ ਨੈਟਵਰਕ ਹੁੰਦਾ ਜੋ ਆਪਸ ਵਿੱਚ ਇੱਕ ਦੂਜੇ ਨਾਲ ਜੁੜਦੇ ਆ, ਜਾਂ ਉਹਦੇ ਵਿੱਚ ਹੈਪੈਟਿਕ ਡੈਕਟਸ ਤੱਕ ਜਿਹੜੇ ਪਹੁੰਚਦੇ ਨੇ। ਜਿਗਰ ਵਿੱਚ ਬਣਿਆ ਬਾਈਲ ਇਸ ਰਸਤੇ ਦੇ ਰਾਹੀਂ ਪਿੱਤੇ ਦੀ ਥੈਲੀ 'ਚੋਂ, ਜੋ ਛੋਟੀ ਆਂਦਰ ਦੇ ਪਹਿਲੇ ਹਿੱਸੇ ਵਿੱਚ ਉਸ ਨੂੰ ਡਿਊਡੀਨਮ ਕਿਹਾ ਜਾਂਦਾ, ਉੱਥੋਂ ਤੱਕ ਲੈ ਕੇ ਫਿਰ ਹੋ ਜਾਂਦਾ। ਹੁਣ ਜਿਗਰ ਦਾ ਵਜ਼ਨ ਅੰਦਾਜ਼ਨ 3 ਪੌਂਡ ਹੁੰਦਾ ਤੇ ਇਸ ਦਾ ਵਜ਼ਨ ਤੇ ਸਾਈਜ਼ ਜਵਾਨ ਮਰਦ ਅਤੇ ਜਵਾਨ ਔਰਤ ਦੇ ਮੁਕਾਬਲੇ ਜਵਾਨ ਜਾਣੀ ਕਿ ਮਰਦ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ। ਭਾਵੇਂ ਕਿ ਸਰੀਰ ਦੇ ਸਾਈਜ਼ ਦੇ ਫੈਕਟਰ ਵੱਖ-ਵੱਖ ਵੀ ਕਈ ਵਾਰੀ ਹੁੰਦੇ ਆ, ਇਹ ਐਵਰੇਜ ਗੱਲ ਕੀਤੀ ਜਾਂਦੀ ਹਮੇਸ਼ਾ। ਹੁਣ ਔਰਤ ਦਾ ਜਿਹੜਾ ਜਿਗਰ ਹੁੰਦਾ, ਉਹਦਾ ਵਜ਼ਨ ਅੰਦਾਜ਼ਨ 2.8, ਯਾਨੀ ਕਿ ਮਰਦ ਨਾਲੋਂ ਥੋੜ੍ਹਾ ਜਿਹਾ ਘੱਟ ਹੁੰਦਾ, 2.8 ਪੁਆਇੰਟ ਹੁੰਦਾ, ਅਤੇ ਜਵਾਨ ਮਰਦ ਦੇ ਵਿੱਚ 3 ਪੁਆਇੰਟ ਹੁੰਦਾ, ਯਾਨੀ ਕਿ ਥੋੜ੍ਹਾ ਜਿਹਾ ਘੱਟ ਹੁੰਦਾ। ਹੁਣ ਇਹਦੇ ਮੇਨ ਮੁੱਖ ਫੰਕਸ਼ਨ ਜਿਹੜੇ ਅੱਜ ਆਪਾਂ ਥੋੜ੍ਹੇ ਜਿਹੇ ਦੱਸਣੇ ਆ। ਜਿਗਰ ਦੇ ਸਰੀਰ ਵਿੱਚ ਬਹੁਤ ਸਾਰੇ ਮਹੱਤਵਪੂਰਨ ਕੰਮ ਹੁੰਦੇ ਆ, ਯਾਨੀ ਕਿ ਜੇ ਕਹਿ ਦਈਏ ਕਿ ਜਿਗਰ ਸਾਡੇ ਸਰੀਰ ਦਾ ਬਹੁਤ ਹੀ ਜ਼ਰੂਰੀ, ਜਿਵੇਂ ਗੁਰਦੇ ਆ, ਉਸੇ ਤਰੀਕੇ ਨਾਲ ਸਾਡੇ ਜਿਗਰ ਵੀ ਜ਼ਰੂਰੀ ਹੈ। ਤੰਦਰੁਸਤ ਰੱਖਣਾ ਇਹਨੂੰ ਬਹੁਤ ਜ਼ਰੂਰੀ ਹੈ। ਅਗਰ ਅਸੀਂ ਖਾਣ ਪੀਣ ਦਾ ਧਿਆਨ ਨਹੀਂ ਰੱਖੋ, ਕੋਈ ਵੀ ਚੀਜ਼ ਅਸੀਂ ਖਾਵਾਂਗੇ ਉਹ ਸਾਡੇ ਲਿਵਰ ਦੇ ਥਾਣੀ ਲੰਘ ਕੇ ਜਾਣੀ ਹੈ, ਉਹਨੇ ਲਿਵਰ ਦੇ ਉੱਪਰ ਚੰਗਾ ਮੰਦਾ ਅਸਰ ਕਰਨਾ ਹੀ ਹੈ। ਇਸ ਕਰਕੇ ਖੁਰਾਕ, ਜਿਵੇਂ ਮੰਨ ਲਓ ਜ਼ਿਆਦਾ ਸ਼ਰਾਬ ਪੀਣ ਵਾਲਾ, ਜ਼ਿਆਦਾ ਨਮਕ ਲੈਣ ਵਾਲਾ, ਜ਼ਿਆਦਾ ਹੋਰ ਫੈਟੀ ਚੀਜ਼ਾਂ ਲੈਣ ਵਾਲਾ ਪਰਸਨ, ਤੁਸੀਂ ਆਮ ਸੁਣਿਆ ਹੋਵੇਗਾ ਕਿ ਕਿਸੇ ਦਾ ਜਿਗਰ ਖਰਾਬ ਹੋ ਗਿਆ ਜਾਂ ਉਹਦਾ ਫੈਟੀ ਲਿਵਰ ਹੈ, ਜੋ ਕਿ ਇੱਕ ਨੋਰਮਲ ਆਮ ਆਮ ਗੱਲ ਹੈਗੀ ਅੱਜ ਕੱਲ੍ਹ। ਉਹ ਸਾਰੀਆਂ ਤਾਂ ਹੀ ਹੁੰਦੀਆਂ ਨੇ ਕਿ ਉਹ ਹਰੇਕ ਇਹਨੇ ਡਿਟੋਕਸੀਫਾਈ ਸਾਡੇ ਸਰੀਰ ਨੂੰ ਲਿਵਰ ਨੇ ਕਰਨਾ ਹੁੰਦਾ। ਹੁਣ ਸਾਡੇ ਖੂਨ ਦੇ ਵਿੱਚ ਕਾਫੀ ਜ਼ਹਿਰੀਲੇ ਪਦਾਰਥ ਹੁੰਦੇ ਨੇ, ਉਹਨਾਂ ਨੂੰ ਹਟਾਉਣਾ ਹੁੰਦਾ, ਬਾਹਰ ਕੱਢਣਾ ਹੁੰਦਾ ਇਹਨੇ, ਜਿਵੇਂ ਅਲਕੋਹਲ ਜੋ ਸ਼ਰਾਬ ਵਗੈਰਾ ਲੋਕ ਲੈਂਦੇ ਨੇ, ਜਾਂ ਹੋਰ ਕੋਈ ਮੈਡੀਸਨ ਨਸ਼ਾ ਵਗੈਰਾ ਦੀਆਂ, ਜਾਂ ਵੈਸੇ ਵੀ ਲੈਂਦੇ ਅਸੀਂ। ਹੁਣ ਪੁਰਾਣੇ ਜਾਂ ਖਰਾਬ ਹੋਏ ਸਾਡੇ ਜਿਹੜੇ ਲਾਲ ਸੈੱਲ ਹੁੰਦੇ ਨੇ, ਉਹਨਾਂ ਨੂੰ ਵੀ ਤੋੜਨਾ ਹੁੰਦਾ, ਡੈੱਡ ਹੋਏ ਹੁੰਦੇ ਜਿਹੜੇ ਸਾਡੇ RBCs, ਜਾਂ ਇੱਕ ਬਾਇਲ ਪੈਦਾ ਕਰਨੀ ਹੁੰਦੀ ਹੈ ਜਿਹਨੇ ਸਾਡੇ ਹਾਜ਼ਮੇ ਦਾ ਕੰਮ ਕਰਨਾ ਹੁੰਦਾ ਬਾਅਦ ਦੇ ਵਿੱਚ, ਉਹ ਵੀ ਸਾਡਾ ਲਿਵਰ ਪੈਦਾ ਕਰਦਾ। ਪ੍ਰੋਟੀਨ, ਕਾਰਬੋਹਾਈਡਰੇਟਸ ਅਤੇ ਫੈਟ ਨੂੰ ਵੀ ਤੋੜਨਾ ਹੁੰਦਾ ਇਹਨੇ।
ਪ੍ਰੋਟੀਨ ਪੈਦਾ ਕਰਨਾ ਜੋ ਖੂਨ ਦੇ, ਮਤਲਬ ਜਿਹੜੇ ਬਾਈਲ ਕਲੌਟਸ ਹੁੰਦੇ ਨੇ ਬਲੱਡ ਦੇ ਵਿੱਚ, ਬਲੱਡ ਕਲੌਟ ਨੂੰ ਮਦਦ ਕਰਦਾ। ਹੁਣ ਸਰੀਰ ਦੇ ਵਿੱਚ ਜਿਹੜੀ ਉਹਦੀ ਮਾਤਰਾ ਹੁੰਦੀ ਹੈ, ਉਹਨਾਂ ਨੂੰ ਇੱਕ ਨਿਯਮਤ ਕਰਦਾ ਹੈ। ਬਲੱਡ ਸ਼ੂਗਰ ਨੂੰ ਗਲਾਈਕੋਜਨ ਵਜੋਂ ਸਟੋਰ ਕਰਦਾ ਹੈ ਲਿਵਰ, ਸਭ ਬਹੁਤ ਵੱਡਾ ਇਹਦਾ ਇੱਕ ਫੰਕਸ਼ਨ ਹੁੰਦਾ। ਇਸ ਕਰਕੇ ਇਹ ਬੇਸਿਕ ਮੈਂ ਮੁੱਢਲੇ ਮੁੱਢਲੇ ਤੁਹਾਨੂੰ ਦੱਸਿਆ ਕਿ ਮੇਨ ਮੇਨ ਕੰਮ। ਵੈਸੇ ਤਾਂ ਕਾਫੀ ਲੌਂਗ ਇਹਦੀ ਡਿਟੇਲ ਹੁੰਦੀ ਹੈ, ਆਪਾਂ ਸਿੱਧੀ ਸਿੱਧੀ ਗੱਲ ਕਰਾਂਗੇ। ਇੱਕ ਇੰਟਰੋਡਕਸ਼ਨ ਦਿੱਤੀ ਹੈ ਕਿ ਲਿਵਰ ਸਾਡਾ ਕੀ ਹੁੰਦਾ, ਕਿੱਥੇ ਪਿਆ ਹੁੰਦਾ, ਕਿਹੜੇ ਕਿਹੜੇ ਇਹਦੇ ਮੁੱਖ ਕੰਮ ਨੇ। ਇਸ ਤੋਂ ਅੱਗੇ ਅਸੀਂ ਥੋੜ੍ਹਾ ਜਿਹਾ ਮੈਂ ਐਡ ਕਰ ਦਿੰਦਾ ਅੱਜ ਵਾਲੀ ਵੀਡੀਓ ਦੇ ਵਿੱਚ ਹੀ ਕਿ ਜਿਵੇਂ ਅੱਜ ਕੱਲ੍ਹ ਪ੍ਰਦੂਸ਼ਣ ਬਹੁਤ ਜ਼ਿਆਦਾ ਹੈਗਾ, ਸਾਡੇ ਲਾਗੇ ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਵੀ, ਕਿਉਂਕਿ ਸਾਡੀ ਬੈਲਟ ਸਾਰਿਆਂ ਦੀ ਤਾਂ ਇੱਕ ਹੀ ਹੈ। ਤਾਂ ਕੋਸ਼ਿਸ਼ ਕਰੋ ਕਿ ਛੋਟੇ ਬੱਚੇ ਅਤੇ ਬਜ਼ੁਰਗ ਲੋਕ ਨੇ ਜਿਹੜੇ, ਜਾਂ ਜਿਨ੍ਹਾਂ ਨੂੰ ਸਾਹ ਦੀਆਂ ਬਿਮਾਰੀਆਂ ਨੇ, ਕਿਸੇ ਨੂੰ ਦਮੇ ਦੀ ਆ ਜਾਂ ਕੋਈ ਐਲਰਜੀ ਆ, ਅੱਖਾਂ ਦੀ ਐਲਰਜੀ ਆ, ਜਾਂ ਕੋਈ ਸਾਹ ਵਾਲੀ ਨਾਲੀਆਂ ਦੀ ਐਲਰਜੀ ਹੈ, ਜਾਂ ਸਕਿਨ ਦੀ ਐਲਰਜੀ ਹੈ, ਜਾਂ ਜ਼ਿਆਦਾ ਬਲੱਡ ਪ੍ਰੈਸ਼ਰ ਵੱਧਦਾ, ਅਤੇ ਜੇ ਹੋ ਸਕੇ ਤਾਂ ਉਹਨਾਂ ਨੂੰ ਇਨਡੋਰ 'ਤੇ ਰੱਖੋ। ਅਗਰ ਮਜਬੂਰੀ ਵਸ ਜ਼ਰੂਰੀ ਕੰਮ ਵਾਸਤੇ ਜਾਂ ਡਿਊਟੀ ਵਾਸਤੇ ਜਾਂ ਤੁਹਾਨੂੰ ਆਪਣੀ ਦੁਕਾਨ 'ਤੇ ਕੰਮ ਕਾਜ ਲਈ ਬਾਹਰ ਜਾਣਾ ਪੈਂਦਾ, ਅਗਰ ਜ਼ਿਆਦਾ ਧੂੰਆਂ ਤਾਂ ਕੋਸ਼ਿਸ਼ ਕਰੋ ਕਿ ਮਾਸਕ ਨੂੰ ਯੂਜ਼ ਕੀਤਾ ਜਾਵੇ। ਕੋਸੇ ਪਾਣੀ ਦੇ ਗਰਾਰੇ ਕੀਤੇ ਜਾਣ ਕਿ ਗਲੇ ਦੇ ਵਿੱਚੋਂ ਜੋ ਮਿੱਟੀ ਘੱਟਾ ਗਿਆ ਹੁੰਦਾ ਉਹ ਨਿਕਲ ਜਾਵੇ, ਜਾਂ ਕੋਸੇ ਪਾਣੀ ਦੇ ਵਿੱਚ ਕੋਈ ਰੁਮਾਲ ਵਗੈਰਾ ਦੀ ਵੱਟੀ ਬਣਾ ਕੇ ਨੱਕ ਦੇ ਅੰਦਰੋਂ ਜਿਹੜੀਆਂ ਨਾਸਾਂ ਵਗੈਰਾ ਨੇ ਉਹਨਾਂ ਨੂੰ ਵੀ ਸਾਫ਼ ਕਰਕੇ ਕੋਈ ਮਿੱਟੀ ਘੱਟਾ ਕੱਢਿਆ ਜਾਵੇ। ਜ਼ਿਆਦਾ ਤੋਂ ਜ਼ਿਆਦਾ ਆਪਣੇ ਫੁੱਲ ਜਿਹੜੇ ਸਲੀਵਸ ਦੇ, ਪੂਰੀਆਂ ਬਾਹਾਂ ਦੇ ਕੱਪੜੇ ਪਾ ਕੇ ਰੱਖੇ ਜਾਣ ਕਿ ਸਕਿਨ ਨੂੰ ਉਹ ਧੂੰਆਂ ਨਾ ਟੱਚ ਕਰੇ, ਕਿਉਂਕਿ ਸਮੋਕ ਬਹੁਤ ਜ਼ਿਆਦਾ ਹੈ, ਦਿਖਣਾ ਬੰਦ ਹੋ ਜਾਂਦਾ। ਗੱਡੀਆਂ ਮੋਟਰਾਂ ਦੀ ਵੀ ਸੀਮਿਤ ਵਰਤੋਂ ਕਰੋ, ਆਪਣੀ ਸਪੀਡ ਦਾ ਧਿਆਨ ਰੱਖੋ, ਕਿਉਂਕਿ ਐਕਸੀਡੈਂਟ ਵਗੈਰਾ ਕਾਫੀ ਇਸ ਸਮੋਕ ਦੇ ਵਿੱਚ ਹੁੰਦੇ ਨੇ ਅਤੇ ਸਾਹ ਦੀਆਂ ਬਹੁਤ ਬਿਮਾਰੀਆਂ ਲੱਗ ਰਹੀਆਂ ਨੇ ਲੋਕਾਂ ਨੂੰ, ਖਾਸ ਕਰਕੇ ਬਜ਼ੁਰਗ ਅਤੇ ਛੋਟੇ ਬੱਚੇ। ਜਿਵੇਂ ਅੱਖਾਂ ਦੇ ਵਿੱਚੋਂ ਪਾਣੀ ਵਗਣਾ, ਅੱਖਾਂ ਲਾਲ ਹੋ ਜਾਣੀਆਂ, ਉਹਨਾਂ ਦੇ ਬਚਾਅ ਵਾਸਤੇ ਇਹੀ ਹੈ ਕਿ ਕੋਸ਼ਿਸ਼ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਨਡੋਰ 'ਤੇ ਰਹੋ, ਪਾਣੀ ਪੂਰੀ ਮਾਤਰਾ ਦੇ ਵਿੱਚ ਪੀਓ। ਕੋਸ਼ਿਸ਼ ਕਰੋ ਕਿ ਹਰ ਅੱਧੇ ਘੰਟੇ ਬਾਅਦ ਅੱਧਾ ਕੱਪ ਪਾਣੀ ਦਾ ਜ਼ਰੂਰ ਲਿਆ ਜਾਵੇ। ਫਾਈਬਰ ਅੱਛੀ ਮਾਤਰਾ ਦੇ ਵਿੱਚ ਲਓ, ਜਿਵੇਂ ਸਲਾਦ ਵਗੈਰਾ ਅੱਜ ਕੱਲ੍ਹ ਆਏ ਨੇ ਬਹੁਤ ਵਧੀਆ, ਸਮੂਥੀ ਵਗੈਰਾ ਇੱਕ ਦੋ ਵਾਰੀ ਵੈਜੀਟੇਬਲ ਐਂਡ ਫਰੂਟ ਨੂੰ ਇਕੱਠਾ ਕਰਕੇ ਲਓ। ਆਪਣੇ BP sugar ਦੀ ਜਾਂਚ ਕਰਵਾਉਂਦੇ ਰਹੋ। ਨਮਕ ਔਰ ਮਿੱਠੇ ਦਾ, ਖਾਸ ਕਰਕੇ ਜਿਹੜਾ ਆਰਟੀਫਿਸ਼ੀਅਲ ਸਵੀਟਸ ਹੈਗੀਆਂ ਨੇ, ਜੋ ਅਸੀਂ ਐਨਰਜੀ ਡਰਿੰਕ ਜਾਂ ਕੋਲਡ ਡਰਿੰਕ ਜਾਂ ਹੋਰ ਕਈ ਤਰ੍ਹਾਂ ਦੀਆਂ ਆਈਸਕ੍ਰੀਮਸ ਵਗੈਰਾ ਲੈਂਦੇ ਹਾਂ, ਉਹਨਾਂ ਕੋਲੋਂ ਤੋਂ ਵੀ ਬਚਣ ਦੀ ਸਾਨੂੰ ਲੋੜ ਹੈ। ਘੱਟ ਖਾਓ ਜਿੰਨਾ ਵੀ ਖਾਓ, ਔਰ ਤਲੀਆਂ ਹੋਈਆਂ ਚੀਜ਼ਾਂ ਨੂੰ, ਜ਼ਿਆਦਾ ਠੰਡੀਆਂ ਚੀਜ਼ਾਂ ਨੂੰ, ਫਰੀਜ਼ਡ ਹੁੰਦੀਆਂ ਨੇ ਜਿਹੜੀਆਂ ਜਾਂ ਪ੍ਰੋਸੈਸਡ, ਚਾਹੇ ਉਹ ਮੀਟ ਨੇ ਜਾਂ ਕੋਈ ਵੈਜ ਨੇ, ਉਹਨਾਂ ਨੂੰ ਵੀ ਤੁਸੀਂ ਘੱਟ ਵਰਤੋ ਤਾਂ ਕਿ ਆਪਣੇ ਸਰੀਰ ਨੂੰ ਤੰਦਰੁਸਤ ਇਸ ਪ੍ਰਦੂਸ਼ਣ ਦੇ ਵਿੱਚ ਰੱਖ ਸਕੋ। ਉਮੀਦ ਹੈ ਕਿ ਤੁਹਾਨੂੰ ਇਹ ਲੈਕਚਰ ਅੱਛਾ ਲੱਗਾ ਹੋਊਗਾ।
ਕੱਲ੍ਹ ਨੂੰ ਨਵਾਂ ਲੈਕਚਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਮੀਦ ਹੈ ਕਿ ਤੁਸੀਂ ਲਾਈਕ ਕਰਦੇ ਹੋਗੇ ਮੇਰੇ ਪ੍ਰੋਗਰਾਮ ਨੂੰ। ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਆਪ ਵੀ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਕਹਿ ਕੇ ਵੀ ਸਬਸਕ੍ਰਾਈਬ ਕਰਾਓ। ਮੈਂ ਕੋਸ਼ਿਸ਼ ਕਰਾਂਗਾ ਕਿ ਡੇ ਬਾਈ ਡੇ ਹੋਰ ਵੀ ਮੋਡੀਫਾਈ ਕਰਕੇ ਤੁਹਾਡੇ ਤੱਕ ਚੰਗਾ ਜਿਹੜਾ ਪ੍ਰਮਾਣਿਕਤਾ ਵਾਲਾ ਗਿਆਨ ਆ, ਵਿਗਿਆਨ ਦੇ ਬੇਸ 'ਤੇ, ਰਿਸਰਚ ਦੇ ਬੇਸ 'ਤੇ ਜੋ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਜਾਣਕਾਰੀ ਤੁਹਾਨੂੰ ਦਿੰਦਾ ਰਵਾਂ। ਕਿਉਂਕਿ ਕਿਸੇ ਬਿਮਾਰੀ ਬਾਰੇ ਜਿਹੜੀ ਮੈਡੀਸਨ ਆ, ਉਹ ਤਾਂ ਨਹੀਂ ਇੱਦਾਂ ਦੱਸੀ ਜਾ ਸਕਦੀ ਕਿ ਉਹ ਅਨਐਥੀਕਲੀ ਹੁੰਦਾ ਨੇ, ਨੁਕਸਾਨ ਹੋ ਜਾਂਦਾ ਕਈ ਵਾਰੀ। ਇਹ ਸਿਰਫ ਤੁਹਾਨੂੰ ਬਿਮਾਰੀਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਹੁਣ ਲਿਵਰ ਦੀਆਂ ਅਗਰ ਆਪਾਂ ਬਿਮਾਰੀਆਂ ਦੀ ਗੱਲ ਕਰੀਏ ਤਾਂ ਕਿਸੇ ਵੀ ਬਿਮਾਰੀ ਨੂੰ ਅੰਡਰਸਟੈਂਡ ਕਰਨ ਲਈ, ਉਹਨੂੰ ਸਮਝਣ ਵਾਸਤੇ ਪਹਿਲਾਂ ਉਸ ਦੀ ਸਾਨੂੰ ਅਨਾਟਮੀ, ਫਿਜ਼ੀਓਲੋਜੀ, ਯਾਨੀ ਕਿ ਉਹਦਾ ਢਾਂਚੇ ਬਾਰੇ, ਉਹਦੇ ਕੰਮਾਂ ਬਾਰੇ ਪਤਾ ਹੋਣਾ ਚਾਹੀਦਾ। ਇਸ ਕਰਕੇ ਮੈਂ ਥੋੜ੍ਹੀ ਜਿਹੀ ਲਿਵਰ ਦੀ ਇਹ ਤੁਹਾਨੂੰ ਜਾਣਕਾਰੀ ਦਿੱਤੀ ਹੈ। ਇਸ ਤੋਂ ਅੱਗੇ ਅਸੀਂ ਕੱਲ੍ਹ ਨੂੰ ਕੋਈ ਨਾ ਕੋਈ ਲਿਵਰ, ਜਿਵੇਂ ਫੈਟੀ ਲਿਵਰ ਜਾਂ ਕੋਈ ਜੌਂਡਿਸ ਵਗੈਰਾ ਜਾਂ ਇਸ ਤਰ੍ਹਾਂ ਦੀ ਸ਼ੁਰੂ ਕਰਾਂਗੇ ਕਿ 5-10 ਦਿਨ ਦੇ ਵਿੱਚ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਕੰਪਲੀਟ ਕਰਾਂਗੇ। ਧੰਨਵਾਦ, ਸ਼ੁਕਰੀਆ। ਮੈਂ ਤੁਹਾਡਾ ਆਪਣਾ Dr. Malkeet Singh Patti.